ਮਰੀਅਮ ਨੇ ਜਨਮ ਦਿੱਤਾ ਰੱਬ ਨੂੰ, ਵੱਡਾ ਦਿਨ ਆਇਆ ਜੱਗ ਤੇ। ਲੱਖ ਲੱਖ ਦੀ ਵਧਾਈਆਂ ਸਾਰੇ ਜੱਗ ਨੂੰ, ਵੱਡਾ ਦਿਨ ਆਇਆ ਜੱਗ ਤੇ।
ਪੱਚੀ ਦਸੰਬਰ, ਜਿਸ ਨੂੰ ਕਿ ਵੱਡੇ ਦਿਨ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਇਸ ਦਿਨ ਪੂਰੇ ਸੰਸਾਰ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਜਿੱਥੇ ਕ੍ਰਿਸਚਨ ਭਾਈਚਾਰੇ ਦੇ ਲੋਕ ਰਹਿੰਦੇ ਨੇ ਮਨਾਇਆ ਜਾਂਦਾ ਹੈ। ਕੁਝ ਤਸਵੀਰਾਂ ਨਾਭਾ ਤੋਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਧੂਮਧਾਮ ਦੇ ਨਾਲ ਨੱਚ ਗਾ ਕੇ ਇਹ ਤਿਉਹਾਰ ਮਨਾਇਆ ਗਿਆ। ਤੁਹਾਨੂੰ ਦਿਖਾਉਂਦੇ ਹਾਂ ਨਾਭਾ ਤੋਂ ਸਾਹਮਣੇ ਆਈਆਂ ਤਸਵੀਰਾਂ।
ਮਰੀਅਮ ਨੇ ਜਨਮ ਦਿੱਤਾ ਰੱਬ ਨੂੰ, ਵੱਡਾ ਦਿਨ ਆਇਆ ਜੱਗ ਤੇ। ਲੱਖ ਲੱਖ ਦੀ ਵਧਾਈਆਂ ਸਾਰੇ ਜੱਗ ਨੂੰ, ਵੱਡਾ ਦਿਨ ਆਇਆ ਜੱਗ ਤੇ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ। ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਹ ਤਸਵੀਰਾਂ ਅਗਾਪੇ ਕ੍ਰਿਸਚੀਅਨ ਅਸੈਂਬਲੀ ਚਰਚ ਦੀਆਂ ਨੇ, ਜਿੱਥੇ ਕਿ ਪਾਸਟਰ ਰਵਿੰਦਰਪਾਲ ਰਵੀ ਦੀ ਅਗਵਾਈ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਹਰ ਧਰਮ ਦੇ ਵਿਅਕਤੀਆਂ ਦੇ ਵੱਲੋਂ ਕ੍ਰਿਸਮਸ ਦੇ ਤਿਉਹਾਰ ਮੌਕੇ ਪ੍ਰਭੂ ਯੀਸ਼ੂ ਮਸੀਹ ਭਾਵ ਈਸਾ ਮਸੀਹ ਦੇ ਜਨਮ ਦਿਨ ਮੌਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਸਿਜਦਾ ਕੀਤਾ ਜਾਂਦਾ ਹੈ। ਕ੍ਰਿਸਮਸ ਦੀ ਖਾਸੀਅਤ ਇਹ ਹੈ ਕਿ ਇਸ ਤਿਉਹਾਰ ਨੂੰ ਸਿਰਫ ਈਸਾਈ ਹੀ ਨਹੀਂ ਸਗੋਂ ਹਰ ਧਰਮ ਦੇ ਲੋਕ ਮਨਾਉਂਦੇ ਨੇ। ਇਸ ਮੌਕੇ ਪਾਸਟਰ ਰਵੀ ਅਤੇ ਸਿਸਟਰ ਹਰਮੀਤ ਕੌਰ ਨੇ ਦੱਸਿਆ ਕਿ ਅੱਜ ਉਹ ਕ੍ਰਿਸਮਸ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾ ਰਹੇ ਨੇ ਤੇ ਸਮਾਜਿਕ ਕੁਰੀਤੀਆਂ ਬੁਰਾਈਆਂ ਤੋਂ ਲੋਕਾਂ ਨੂੰ ਜੜ੍ਹੋਂ ਖਤਮ ਕਰਨ ਦੀ ਉਹਨਾਂ ਵੱਲੋਂ ਅਪੀਲ ਵੀ ਕੀਤੀ ਗਈ ਹੈ।
ਅੱਜ ਅਸੀਂ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਬੜੀ ਅ, ਧੂਮਧਾਮ ਦੇ ਨਾਲ ਮਨਾ ਰਹੇ ਹਾਂ, ਕਿਉਂਕਿ ਅ, ਇਸ ਸਾ- ਅ, ਇਸ ਸਥਾਨ ਨਾਭਾ ਸ਼ਹਿਰ ਦੀ ਧਰਤੀ ਤੇ ਅਗਾਪੇ ਕ੍ਰਿਸਚਨ ਅਸੈਂਬਲੀ ਦੇ ਦੁਆਰਾ ਅ, ਚੌਂਤੀ ਸਾਲ ਹੋ ਗਏ ਸਾਨੂੰ ਇਸ ਕ੍ਰਿਸਮਸ ਨੂੰ ਨਾਭਾ ਸ਼ਹਿਰ ਦੀ ਧਰਤੀ ਨੂੰ ਮਨਾਉਂਦੇ ਹੋਏ। ਔਰ ਸਾਡੇ ਸੰਤ ਪਾਸਟਰ ਲਖਬੀਰ ਜੀ ਜੋ ਅ, ਸੰਸਾਰ ਨੂੰ ਛੱਡ ਕੇ ਪ੍ਰਭੂ ਦੀ ਗੋਦ ਚਲੇ ਗਏ, ਉਸ ਤੋਂ ਬਾਅਦ ਅਸੀਂ ਬੜੇ ਅੱਛੇ ਰੀਤੀ ਨਾਲ ਅ, ਪੂਰਾ ਅ, ਸੰਸਾਰ ਅ, ਬੜੇ ਧੂਮਧਾਮ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਕਰਦੇ ਹਾਂ। ਔਰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ, ਕਿਉਂਕਿ ਬਾਈਬਲ ਦੇ ਵਿੱਚ ਇਹ ਗੱਲ ਦੱਸਦੀ ਆ ਕਿ ਉਸਨੇ ਸਾਡੇ ਪਾਪਾਂ ਦੀ ਖਾਤਰ ਇਸ ਸੰਸਾਰ ਦੇ ਵਿੱਚ ਆਇਆ ਔਰ ਪਾਪਾਂ ਦੀ ਖਾਤਰ ਇਸ ਸੰਸਾਰ ਦੇ ਵਿੱਚ ਚਲਾ ਗਿਆ। ਸੋ ਪੂਰੀ ਕਲੀਸਿਆ ਔਰ ਪੂਰੇ ਸਾਡੇ ਅਗਾਪੇ ਫੈਮਿਲੀ ਬੜੇ ਧੂਮਧਾਮ ਦੇ ਨਾਲ ਅ, ਜਸ਼ਨ ਮਨਾਉਂਦੇ ਨੇ ਖੁਦਾ ਦਾ ਜਨਮ ਦਿਹਾੜੇ ਦੀ ਖੁਸ਼ੀ ਦੇ ਲਈ। ਔਰ ਅ, ਪੂਰੇ ਨਾਭਾ ਨਿਵਾਸੀਆਂ ਨੂੰ, ਪੂਰੇ ਇੰਡੀਆ ਨੂੰ ਮੈਂ ਵਧਾਈ ਦਿੰਦਾ, ਪ੍ਰਭੂ ਯਿਸੂ ਮਸੀਹ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਔਰ ਦੋ ਹਜ਼ਾਰ ਪੱਚੀ ਨਵਾਂ ਸਾਲ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਇੱਕ ਆਸ਼ੀਸ਼ ਤੇ ਬਰਕਤ ਵਾਲਾ ਹੋਵੇ। ਮਾਨਵਤਾ ਲਈ ਕਿ ਅ, ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਅ, ਨਸ਼ੇ ਦੀ ਗੁਲਾਮੀ ਦੇ ਵਿੱਚ ਜਾ ਰਹੇ ਨੇ। ਅ, ਸਾਡਾ ਇਹ ਸੰਦੇਸ਼ ਹੈ, ਅ, ਜੋ ਵੀ ਕ੍ਰਿਸਚਨ ਨੇ, ਜੋ ਨਾਨ ਕ੍ਰਿਸਚਨਸ ਨੇ, ਅ, ਸਭ ਨੂੰ ਇੱਕ ਸੰਦੇਸ਼ ਦਿੱਤਾ ਜਾਂਦਾ ਹੈ ਕਿ ਨਸ਼ੇ ਦੀ ਗੁਲਾਮੀ ਤੋਂ ਬਾਹਰ ਆਓ, ਤਾਂ ਕਿ ਜੋ ਵੀ ਅੱਜ ਕੱਲ੍ਹ ਚੋਰੀਆਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਪਰੇਸ਼ਾਨੀਆਂ ਨੇ, ਭਰੂਣ ਹੱਤਿਆ ਨੂੰ ਲੈ ਕੇ ਅ, ਸਾਡੇ ਇਸ ਅ, Christmas ਦੇ ਪ੍ਰੋਗਰਾਮ ਤੇ ਅ, ਨਾਟਕ ਵੀ ਕੀਤੇ ਜਾਂਦੇ ਨੇ, ਤਾਂ ਕਿ ਲੋਕਾਂ ਤੱਕ ਸੰਦੇਸ਼ ਪਹੁੰਚੇ ਕਿ ਭਰੂਣ ਹੱਤਿਆ ਨੂੰ ਕਿਵੇਂ ਖਤਮ ਕਰਨਾ ਔਰ ਨਸ਼ੇ ਨੂੰ ਕਿਵੇਂ ਖਤਮ ਕਰਨਾ ਔਰ ਇਹ ਅ, ਜਿਹੜੀ ਅ, ਲੜਾਈ ਝਗੜੇ ਨੂੰ ਅਸੀਂ ਕਿਵੇਂ ਦੂਰ ਰਹਿ ਸਕਦੇ ਹਾਂ। ਅ, ਸਭ ਨੂੰ ਜੈ ਮਸੀਹ ਕੀ, ਪ੍ਰਭੂ ਆਸ਼ੀਸ਼ ਤੇ ਬਰਕਤ ਦੇਵੇ ਸਭ ਨੂੰ।
ਮੇਰੇ ਵੱਲੋਂ ਸਾਰੀ ਅਗਾਪੇ ਫੈਮਿਲੀ ਨੂੰ ਅਤੇ ਜੋ ਇਸ ਮਾਧਿਅਮ ਰਾਹੀਂ ਦੇਖ ਰਹੇ ਨੇ ਸਾਰਿਆਂ ਨੂੰ ਮੇਰੇ ਵੱਲੋਂ ਮੈਰੀ ਕ੍ਰਿਸਮਸ, ਜੋ ਦੁਨੀਆ ਭਰ ਦੇ ਵਿੱਚ ਅਤੇ ਨਾਭੇ ਦੀ ਧਰਤੀ ਉੱਤੇ ਵੀ ਮਨਾਇਆ ਜਾ ਰਿਹਾ ਹੈ। Christmas ਦਾ ਤਿਉਹਾਰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। Christmas ਦੇ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ, ਜੋ ਇੱਕ ਖੁਰਲੀ ਦੇ ਵਿੱਚ ਜਨਮ ਹੋਇਆ, ਇੱਕ ਪਾਕ ਕੁਆਰੀ ਮਰੀਅਮ ਤੋਂ ਪੈਦਾ ਹੋ ਕੇ ਜਨਮ ਹੋਇਆ ਤੇ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਪਾਪਾਂ ਤੋਂ ਮੁਕਤੀ ਦਿੱਤੀ। ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਉੱਚਾ ਨਹੀਂ, ਦੁਨੀਆ ਨੂੰ ਉੱਚਾ ਕੀਤਾ। ਇਸ ਲਈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਅਸੀਂ ਬਹੁਤ ਹੀ ਖੁਸ਼ੀ ਨਾਲ ਇਸ ਧਰਤੀ ਉੱਤੇ ਬੜੇ ਹੀ ਪ੍ਰਭੂ ਯੀਸ਼ੂ ਮਸੀਹ ਸਾਨੂੰ ਇਹ ਆਖਦੇ ਹਨ ਕਿ ਸੰਦੇਸ਼ ਦਿੰਦੇ ਹਨ ਕਿ ਤੁਸੀਂ ਪ੍ਰੇਮ, ਪਿਆਰ, ਸ਼ਾਂਤੀ ਦੇ ਨਾਲ ਰਹੋ। ਇਹੀ ਅਸੀਂ ਸਭ ਨੂੰ ਸੰਦੇਸ਼ ਦਿੰਦੇ ਹਾਂ ਕਿ ਪ੍ਰੇਮ, ਪਿਆਰ, ਸ਼ਾਂਤੀ ਦੇ ਨਾਲ ਇਸ ਸੰਸਾਰਿਕ ਜ਼ਿੰਦਗੀ ਨੂੰ ਬਤੀਤ ਕੀਤਾ ਜਾਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।